ਗਿਆਨ ਸਾਗਰ ਮੈਨੇਜਮੈਂਟ ਮੁਰਦਾਬਾਦ, ਮੁਰਦਾਬਾਦ। ਸਾਗਰ ਮੈਨੇਜਮੈਂਟ, ਗਿਆਨ ਸਾਗਰ ਮੈਨੇਜਮੈਂਟ ਮੁਰਦਾਬਾਦ, ਮੁਰਦਾਬਾਦ।
ਮੇਰਾ ਨਾਮ ਰਾਹੁਲ ਸੱਭਰਵਾਲ ਹੈ ਜੀ।
ਸਰ ਜੀ, ਕਿਉਂ ਹੜਤਾਲ ਤੇ ਬੈਠੇ ਆ?
ਇਹ ਸਰ, ਮੈਂ ਇੱਥੇ ਫੋਰਥ ਈਅਰ BDS ਦਾ ਗਿਆਨ ਸਾਗਰ ਡੇਂਟਲ ਕਾਲਜ ਦਾ ਸਟੂਡੈਂਟ ਹੈ, ਜੋ ਕਿ ਪਿਛਲੇ ਥੋੜ੍ਹੇ ਬਹੁਤ ਦੇਰ ਤੋਂ ਬੰਦ ਹੈ। ਇੱਥੇ ਨਾ ਟੀਚਰਸ ਆ ਰਹੇ ਆ, ਨਾ ਮੈਨੇਜਮੈਂਟ ਆ ਰਿਹਾ, ਨਾ ਸਾਡੀ ਕਲਾਸਿਸ ਲੱਗ ਰਹੀਆਂ। 17 ਤਰੀਕ ਤੋਂ ਸਾਡੇ ਫਾਈਨਲ ਐਗਜ਼ਾਮਸ ਸ਼ੁਰੂ ਹੋਣ ਵਾਲੇ ਹੈ, ਜਿਹਦਾ ਵੀ ਸਾਨੂੰ ਇਸ ਵੇਲੇ ਤੱਕ ਕੁਛ ਨਹੀਂ ਪਤਾ ਕਿ ਅਸੀਂ ਉਹ ਕਿੱਦਾਂ ਦੇਵਾਂਗੇ। ਬਹੁਤ ਸਾਰਾ ਮੈਂਟਲ ਸਟ੍ਰੈਸ ਦੇ ਵਿੱਚ ਹੈ। ਸਾਨੂੰ ਮੈਨੇਜਮੈਂਟ ਜਵਾਬਦੇਹੀ ਕਰਦੀ ਹੈ, ਨਾ ਸਾਡਾ ਪ੍ਰਿੰਸੀਪਲ ਕੋਈ ਜਵਾਬਦੇਹ ਹੈ ਸਾਨੂੰ, ਨਾ ਕੋਈ ਸਾਨੂੰ ਵੱਡਾ ਬੰਦਾ ਆ ਕੇ ਇੱਥੋਂ ਆ ਕੇ ਮਿਲਦਾ ਹੈ। ਅਸੀਂ ਬਹੁਤ ਜ਼ਿਆਦਾ ਪਰੇਸ਼ਾਨ ਹੋ ਚੁੱਕੇ ਹਾਂ ਅਤੇ ਅਸੀਂ ਹੁਣ ਇੱਕ ਹੀ ਡਿਸੀਜਨ ਲਿਆ ਵੀ ਅਸੀਂ ਇੱਥੇ ਭੁੱਖ ਹੜਤਾਲ 'ਤੇ ਬੈਠੇ ਹਾਂ। ਜਦੋਂ ਤੱਕ ਬੈਠੇ ਹਾਂ, ਜਦ ਤੱਕ ਇਹ ਸਾਡੀਆਂ ਕਲਾਸਿਸ ਲੱਗ ਨਹੀਂ ਜਾਂਦੀਆਂ। ਅਸੀਂ ਇੱਥੋਂ ਕੈਪਟਨ ਅਮਰਿੰਦਰ ਸਿੰਘ ਜੀ ਨੂੰ ਵੀ ਅਤੇ ਬ੍ਰਹਮ ਮਹਿੰਦਰਾ ਜੀ ਨੂੰ ਵੀ, DRME, director medical education ਨੂੰ, ਸਾਰਿਆਂ ਨੂੰ ਇੱਥੋਂ ਤੱਕ ਆਪਾਂ ਪਹੁੰਚ ਕੇ ਦੇਖ ਚੁੱਕੇ ਹਾਂ, ਲੇਕਿਨ ਕਿਸੇ ਨੇ ਵੀ ਸਾਡੀ ਨਹੀਂ ਸੁਣੀ।
ਨਾਂ ਜੀ ਤੁਹਾਡਾ?
ਤਰਵਿੰਦਰ ਕੌਰ। ਮੈਂ ਜੀ ਫਾਈਨਲ ਈਅਰ BDS student ਹਾਂ।
ਕੀ ਦਿੱਕਤ ਆ ਰਹੀਆਂ ਤੁਹਾਨੂੰ ਉਰੇ?
ਸਰ, ਇੱਥੇ ਸਾਨੂੰ ਨਾ ਬਿਜਲੀ ਪਾਣੀ ਮਿਲ ਰਿਹਾ ਹੈ, ਸਾਡੀ ਕਲਾਸਿਸ 3 ਮਹੀਨੇ ਤੋਂ ਨਹੀਂ ਲੱਗ ਰਹੀਆਂ ਹੈਗੀਆਂ ਅਤੇ ਸਾਡੇ ਐਗਜ਼ਾਮਸ ਹੁਣ ਆਉਣ ਵਾਲੇ ਹੈ, ਮਈ 'ਚ ਐਗਜ਼ਾਮਸ ਹੈ ਅਤੇ ਕੋਈ ਟੀਚਰ ਨਹੀਂ ਹੈ ਇੱਥੇ। ਸਾਨੂੰ ਨਹੀਂ ਪਤਾ ਕਿ ਸਾਡੇ ਐਗਜ਼ਾਮਸ ਕਿਵੇਂ ਹੋਣਗੇ, ਕੀ ਕਰੀਏ। ਸਾਡੀ ਮੰਗ ਹੈ ਕਿ ਅਸੀਂ ਫੀਸ ਦਿੱਤੀ ਹੋਈ ਹੈ, ਹੋਸਟਲ ਦੀ ਵੀ ਦਿੱਤੀ ਹੋਈ ਹੈ ਅਤੇ ਕਾਲਜ ਫੀਸ ਦਿੱਤੀ ਹੋਈ ਹੈ, ਟਿਊਸ਼ਨ ਫੀਸ, ਤਾਂ ਸਾਡੀਆਂ ਕਲਾਸਿਸ ਸਟਾਰਟ ਹੋਣ ਅਤੇ ਸਾਡੇ ਐਗਜ਼ਾਮਸ ਕੰਡਕਟ ਕਰਾਵੇ ਸਟਾਫ ਅਤੇ ਸਾਡਾ ਸੈਂਟਰ ਵੀ ਇਹੀ ਰਹੇ ਅਤੇ ਹੋਸਟਲ 'ਚ ਬਿਜਲੀ ਪਾਣੀ ਜਿਹੜੀ ਬੇਸਿਕ ਨੀਡਸ ਹੈ ਅਤੇ ਸਾਫ਼ ਸਫਾਈ, ਇਹ ਸਭ ਸਾਨੂੰ। ਸਰ, ਇੱਥੇ ਹੰਗਰ ਸਟ੍ਰਾਈਕ 'ਤੇ ਬੈਠੇ ਹਾਂ। ਅੱਜ ਸਾਡੇ ਦੋ ਸਟੂਡੈਂਟਸ ਬੈਠੇ ਆ ਇੱਥੇ ਹੰਗਰ ਸਟ੍ਰਾਈਕ 'ਤੇ, ਅਤੇ ਹੌਲੀ ਹੌਲੀ ਬਾਕੀ ਸਾਰੇ ਵੀ ਜਾਣਗੇ ਜਦੋਂ ਤੱਕ ਸਾਡੀਆਂ ਮੰਗਾਂ ਨਹੀਂ ਪੂਰੀਆਂ ਹੁੰਦੀਆਂ।